ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ਮਸ਼ੇਰ ਭਾਈ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤਾਜ਼ੀਆਂ ਸੂਈਆਂ ਤੇ ਇੱਕ ਵੀਰ ਜੀ ਉਹਨਾਂ ਨੇ ਇੱਕ ਬੱਕਰੀ ਵੀ ਲਿਆਂਦੀ ਅੱਜ, ਇਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ?
ਸਭ ਠੀਕ ਠਾਕ ਜੀ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਤਾਂ ਵੀਰ ਜੀ ਘੰਟੇ 'ਚ ਵਿਕ ਗਿਆ ਉਦਣ ਵਾਲਾ।
ਠੀਕ ਹੈ।
ਹਾਂਜੀ।
ਤੇ ਅੱਜ ਵੀ ਮੁੱਲ ਜਾਇਜ਼ ਹੀ ਆ ਫਿਰ?
ਅੱਜ ਵੀ ਜਾਇਜ਼ ਹੀ ਹੈ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ
ਫੋਨ ਨੰਬਰ ਹੈਗਾ 9592628977।
ਠੀਕ ਹੈ, ਤੇ ਪਿੰਡ ਜਾਫਰਕੋਟ ਹੈ ਨਾ?
ਜਾਫਰਕੋਟ।
ਤੇ ਅੱਜ ਫਿਰ ਇੱਕ ਆ ਕਾਫੀ ਕਮਾਲ ਦੀ ਵੈੜ ਲੱਭ ਲਿਆਂਦੀ ਫਿਰ।
ਵੈੜ ਦੇਖ ਲਓ, ਨਗੀਨਾ ਹੀ ਹੈ ਇੱਕ ਹਿਸਾਬ ਦਾ।
ਠੀਕ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਤੀਜਾ ਦਿਨ ਜੇ ਸੂਈ ਨੂੰ।
ਤੇ ਮਗਰ ਵੱਛਾ ਜੀ?
ਮਗਰ ਵੱਛਾ ਜੀ ਇਹਦੇ।
ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਆ ਇਹਦੇ।
ਇਹ ਕੂਲਾ ਬੱਚਾ ਜੀ।
ਤੇ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਇਹਦੇ ਕੋਲ ਬੋਲਾ ਵੀਰ ਜੀ ਹੋਊਗਾ 17 ਲੀਟਰ, 15 ਦੀ ਗਰੰਟੀ ਹੋਊ ਬੱਲੇ ਦੀ।
ਪੱਕਾ ਤਿਆਰ ਜਿਹੜਾ?
ਮਣਾ ਦੇਣਾ ਲੀਟਰ ਵਾਲਾ ਵੀਰ ਜੀ।
ਅੱਛਾ।
ਹਾਂਜੀ, ਇੱਕ ਤਾਂ ਕਹਿ ਦਈਦਾ, ਇੱਕ ਮਣਾ ਕੇ ਦੇਵਾਂਗੇ, ਭਾਵੇਂ ਚਾਰ ਡੰਗ ਚੋਂਦਾ ਰਵੇ ਸਾਡੇ ਘਰੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ 20-22 ਕਿਲੋ ਚਵਾਊਗੀ ਆਰਾਮ ਨਾਲ।
ਤੋਰ ਦੋ ਫਿਰ ਇੱਕ ਵਾਰੀ ਨਾ। ਬਾਕੀ ਚੰਗੇ ਕੱਦ ਕਾਠ 'ਚ ਹੈਗੀ, ਜਰਸੀ ਕ੍ਰੋਸ 'ਚ ਆ।
ਹੈ ਵੀਰ ਜੀ ਠੰਡੀ ਧੀਰੀ, ਜਿੱਥੇ ਮਰਜ਼ੀ ਕੋਈ ਭਰਾ ਬਹਿ ਜਾ।
ਲੈ ਜਾ, ਲੈ ਜਾ। ਬਾਕੀ ਕੱਦ ਕਾਠ ਇਹਦਾ ਪੂਰਾ ਜਵਾਨ ਹੈ ਜਿਹੜਾ, ਵੱਡੀਆਂ ਗਾਵਾਂ ਜਿੱਡਾ ਕੱਦ ਆ ਜਿਹੜਾ ਇਹਦਾ। ਬਾਕੀ ਥੱਲਿਓਂ ਵੀ ਜਿੰਨੀ ਵੀ ਆ ਸਫਾਈ 'ਚ ਆ।
ਧਾਰਾਂ ਮਰਾ ਦਈਏ ਜੀ?
ਦਿਖਾ ਦੇ ਵੀਰ ਜੀ ਚਵਾ ਫਿਰ।
ਗਾਂ ਦੀ ਗੱਲ ਇਹ ਤੇ ਪਰਸੋਂ ਇਧਰ ਨੂੰ ਚੰਗੀਆਂ ਹੁੰਦੀਆਂ ਪਾਓ ਤੇ ਮੈਂ ਮਰਾ ਦਈਏ ਜੀ ਧਾਰਾਂ?
ਦਿਖਾ ਦੇ। ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ। ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਈਏ। ਚਵਾ ਵੀ ਜਿਹੜਾ ਬਿਲਕੁਲ ਸਾਫ਼ ਹੈ ਤੇ ਥਣ ਵੀ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਆਹ ਵੇਖ ਲਓ।
ਆਹ ਦੇਖ ਸਕਦੇ ਜੇ, ਬਿਲਕੁਲ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ
ਇਹ ਹੈ ਬੋਲਾ ਜੇ ਵੀਰ ਜੀ, ਵੇਖ ਲਓ, ਖੱਟਾ ਬੋਲਾ ਹੁੰਦਾ।
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ ਜਿਹੜੀ, ਆਹ ਦੇਖ ਸਕਦੇ ਜੀ। ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ। ਬਾਕੀ ਹਵਾਨਾ ਗਾਂਹ ਨਾਲ ਵੀ ਚੰਗਾ ਤੇ ਹਵਾਨਾ ਪਛਾਂ ਨਾਲ ਵੀ ਚੰਗਾ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਇਹਦਾ ਵੀ 80 ਕਰੀਏ, 85 ਕਰੀਏ, 80 ਦੀ ਦੇ ਦਈਏ।
ਕਰ ਦਈਏ ਵਿੱਚ ਮਾਣ ਤਾਣ।
ਕਰ ਦਈਏ।
ਮੇਲਾ ਹੀ ਆ।
ਅੱਛਾ।
ਜਿਹੜਾ ਲੈ ਗਿਆ ਲੈ ਗਿਆ।
ਠੀਕ ਆ। ਕਿੰਨੇ ਦੀ ਜੱਸ ਨਾ ਫਿਰ?
65,000 ਦੀ ਦੇ ਦਾਂਗੇ।
ਅੱਛਾ, 65,000 ਦੇ।
65,000 ਦੀ। ਬਾਕੀ ਛੋਟ ਛੂਟ ਕਰਾਂਗੇ, ਵੀਰ ਭਰਾ ਫੋਨ ਲਾ ਲੇ।
ਠੀਕ ਹੈ।
ਇਹ ਥੋੜਾ ਵੀ ਥੋੜੀ ਬਹੁਤੀ ਇਹਦੀ ਜਿਹੜੀ ਭੈਣ।
ਬਾਕੀ
ਚਲੋ ਥੋੜੀ ਬਹੁਤੀ ਛੋਟ ਮੌਕੇ ਤੇ ਕਰ ਦੋਗੇ।
ਬਾਕੀ ਦੁੱਧ ਵਿੱਚ ਚਵਾ ਕੇ ਦਵਾਂਗੇ।
ਬਾਕੀ ਇਹ ਆ ਵੀ ਜਿਹੜਾ ਕੋਈ ਆਣ ਕੇ ਇੱਥੇ ਵੇਖੂਗਾ, ਇੱਕ ਵਾਰੀ ਪਸੰਦ ਜ਼ਰੂਰ ਆਊਗੀ, ਹਨਾ, ਸੋਹਣੀ ਵੈੜ ਆ। ਤੇ ਹੁਣ ਇੱਕ ਆ ਵੀ ਤਾਜੀ ਸੂਈ ਜੇ?
ਇਹ ਵੀ ਤਾਜੀ ਸੂਈ।
ਆਹ ਬੱਚਾ ਜੇ ਇਹਦਾ। ਤੋਰ ਦੋ ਫਿਰ ਇਹਨੂੰ ਵੀ।
ਹੈ ਜੀ ਠੰਡੀ ਠੀਕ।
ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਠੀਕ ਹੈ, ਲੈ ਜਾ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਤਾਂ ਦੁੱਧ ਵੀ 10 ਕਿਲੋ ਤਿਆਰ।
ਕਿਦੋਂ ਦੀ ਸੂਈ ਆ?
ਇਹਨੂੰ ਅੱਜ ਪੰਜਵਾਂ ਸੱਤਵਾਂ ਦਿਨ ਹੋ ਗਿਆ ਯਾਰ। ਨਾ ਬੱਚਾ ਰਾਤੀ ਮੀਂਹ 'ਚ ਬੱਝਿਆ ਰਿਹਾ ਤੇ ਤਾਂ ਕਰਕੇ ਨਾ ਗਿੱਲਾ ਜਿਹਾ ਹੋ ਗਿਆ।
ਠੀਕ ਹੈ।
ਹਾਂਜੀ।
ਤੇ ਇਹ ਦੁੱਧ ਕਿੰਨਾ ਚਵਾਈ ਜਾਊਗੀ?
ਇਹ ਦੁੱਧ 12, 13, 14 ਕਿਲੋ ਕਰਦੀ ਹੈ।
ਤੇ ਇਹਦਾ ਮੁੱਲ?
ਇਹ 40 ਦੀ ਨਾ ਦੇ ਦਈਏ।
ਕਰ ਦਈਏ ਵਿੱਚ ਮਾਣ ਤਾਣ।
ਆਪੇ ਕਰਾ ਦਈਏ।
ਕਰ ਦੋ ਆਪ ਹੀ। 37 ਦੀ ਦੇ ਦਈਏ।
35,000 ਦੀ ਦੇ ਦਾਂਗੇ।
ਅੱਛਾ, 35 ਦੀ ਦੇ ਦੋਗੇ।
ਦੁੱਧ ਚਵਾ ਕੇ।
ਹਾਂ, ਨਾ ਹੀ ਹੋਣੀ ਜੀ 35।
ਠੀਕ ਹੈ। ਤੇ ਹੁਣ 10 ਲੀਟਰ ਪੂਰਾ ਤਿਆਰ ਜੀ?
ਚਵਾ ਕੇ ਦਾਂਗੇ।
ਬਾਹਰ ਉਦੋਂ ਤਾਂ ਆਪਾਂ 10 ਦੀ।
ਤੇ ਬਾਕੀ ਇਹ ਵੀ ਦੋਵੇਂ ਸੂਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨਾ। ਤੇ ਹੁਣ ਇੱਕ ਆ ਵੀ ਜਿਹੜੀ ਰਹਿ ਗਈ ਆ, ਤੇ ਇਹ ਵੀ ਤੁਹਾਨੂੰ ਦਿਖਾ ਦਈਏ। ਇਹ ਸੂਣ ਵਾਲੀ ਜੀ?
ਹਾਂਜੀ, ਇਹਦੇ ਅੱਜ 15 ਦਿਨ ਰਹਿ ਗਏ ਸੂਣ ਚ ਵੀ।
ਅੱਛਾ, 15 ਦਿਨ ਰਹਿ ਗਏ ਆ।
ਪਹਿਲਾਂ ਜੀ ਇਹ।
ਇਹ ਪਹਿਲੀ ਵਾਰੀ ਸੂਣਾ ਇਹਨੇ।
ਇਹਨੂੰ ਭੁੜਕ ਨਹੀਂ। ਹਾਂ।
ਹਾਂ, ਦੇਖ ਸਕਦੇ, ਪਹਿਲੀ ਵਾਰੀ ਸੂਣਾ ਜੇ, 15 ਦਿਨ ਇਹਦੇ ਰਹਿ ਗਏ ਬਸ। ਇਹਦਾ ਕੀ ਮੁੱਲ ਜੇ ਫਿਰ?
ਇਹ 15,000 ਦੀ ਦੇ ਦਾਂਗੇ।
ਅੱਛਾ, 15,000 ਦੀ।
ਕਰ ਦਾਂਗੇ ਮਾਣ ਤਾਣ, ਕੋਈ ਫੋਨ ਲਾ ਵੀਰ ਭਰਾ।
ਠੀਕ ਹੈ ਜੀ।
ਹਾਂਜੀ।
ਇਹ ਸ਼ੌਂਕ ਨਹੀਂ।
ਠੀਕ ਹੈ, ਇਹ ਸ਼ੌਂਕ ਨਾਲ ਹੀ ਰੱਖੀ
ਸ਼ੌਂਕ ਪੂਰਾ ਕਰਨਾ ਤਾਂ ਆਪਣਾ ਕਰ ਸਕਦਾ ਹੈ।
ਠੀਕ ਹੈ। ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਹੀ ਖੜੇ ਜੀ।